ਤੁਸੀਂ ਦੋਨਾਂ ਨੇ ਇੰਜੋਏ ਕੀਤਾ ਆਪਸ 'ਚ ਕੰਮ ਕਰਕੇ? ਨਹੀਂ ਤਾਂ ਜ਼ਿਆਦਾਤਰ ਅਸੀਂ ਸੁਣਦੇ ਹਾਂ ਕਿ ਲੜਾਈ ਹੋ ਗਈ ਜੀ ਆਪਸ ਦੇ ਵਿੱਚ ਪਹਿਲਾਂ ਤਾਂ ਫਿਲਮ।
ਅਸੀਂ ਦੋਵਾਂ ਨੇ ਬਹੁਤ ਇੰਜੋਏ ਕੀਤਾ, ਪਰ ਸਾਡੀ ਲੜਾਈ ਕਰਾਉਣ ਦੀ ਬਹੁਤ ਲੋਕਾਂ ਨੇ ਕੋਸ਼ਿਸ਼ ਕੀਤੀ।
ਬਹੁਤ ਇੰਜੋਏ ਕੀਤਾ ਐਂਡ I think ਜੋ ਵੀ ਮਤਲਬ ਇਹ ਤੁਸੀਂ ਟ੍ਰੇਲਰ ਵੀ ਦੇਖ ਰਹੇ ਹੋ, ਉਹ ਚੀਜ਼ਾਂ ਤੁਸੀਂ ਲੁਕੋ ਨਹੀਂ ਸਕਦੇ ਜੋ ਕੈਮਿਸਟਰੀ ਜੈਨੂਇਨ ਹੁੰਦੀ ਆ, ਆਰਗੈਨਿਕ ਹੁੰਦੀ ਆ। ਸਾਡੇ ਫੋਟੋਜ਼, ਸਾਡੀ ਰੀਲਸ, ਨਹੀਂ ਤਾਂ ਅਸੀਂ ਸ਼ੂਟਿੰਗ ਦੇ ਦੌਰਾਨ ਨਹੀਂ ਤਾਂ ਇਹ ਹੁੰਦਾ ਕਿ ਕੱਟ ਐਂਡ ਲਾਈਕ ਇੱਧਰ ਭੱਜ ਜਾਂਦੇ ਹਾਂ ਕਿ ਉਹਦੇ ਨਾਲ ਹੀ ਬਹਿਣਾ, ਉੱਧਰ ਕੁਰਸੀ ਕਰ, ਬਟ ਲਾਈਕ ਇਹ ਉਹ ਹੁੰਦਾ ਸੀ ਕਿ ਕੱਟ ਹੁੰਦਾ ਸੀ, ਫਿਰ ਅਸੀਂ ਭੱਜ ਕੇ ਇੱਕ ਰੀਲ ਬਣਾਉਣੀ ਆ, ਚਲ ਚਲੋ ਆਜੋ ਰੀਲ ਬਣਾਉਣ, like we were together the whole time. ਸਾਡਾ ਇਹੀ ਗੋਲ ਸੀਗਾ ਕਿ ਇਸ ਫਿਲਮ ਲਈ ਅਸੀਂ ਜਿੰਨਾ ਮਤਲਬ ਇਕੱਠਾ ਕਰ ਸਕੀਏ, we have to do it.
ਐਫਰਟ
ਅੱਛਾ, ਮੈਂ ਗਾਣੇ ਇਹਨਾਂ ਦੇ ਸੁਣੇ ਕੁਝ ਕੁ ਜਿਹੜੇ ਹਲੇ ਰਿਲੀਜ਼ ਵੀ ਹੋਣੇ ਆ, ਹਾਲੇ ਤਾਂ ਫਿਲਹਾਲ ਇੱਕੋ ਹੀ ਹੋਇਆ, ਬਟ ਪੁਰਾਣੇ ਗਾਣਿਆਂ ਦਾ ਇਸਤੇਮਾਲ ਵੀ, ਉਹਨਾਂ ਨੂੰ ਦੁਬਾਰਾ ਜਿਹੜਾ ਤਰੋ ਤਾਜ਼ਾ ਕੀਤਾ ਜਾ ਰਿਹਾ ਲੋਕਾਂ ਦੀ ਯਾਦਾਂ ਦੇ ਵਿੱਚ, ਇਹ ਕੋਈ ਸਟ੍ਰੈਟਜੀ ਸੀ ਜਾਂ ਤੁਹਾਨੂੰ ਲੱਗਿਆ ਕਿ ਨਹੀਂ, ਵਾਕਈ ਪੁਰਾਣੇ ਗਾਣੇ ਵੀ ਇਨਕਲੂਡ ਕਰਨੇ ਚਾਹੀਦੇ ਆ?
ਨਹੀਂ, ਉਹ ਇੱਕ ਗਾਣਾ ਪਾਰਟਿਕੂਲਰਲੀ ਐਕਚੁਅਲੀ ਜਦੋਂ ਉਹ ਗਾਣਾ ਮੈਨੂੰ ਵੈਸੇ ਵੀ ਬਹੁਤ ਪਸੰਦ ਹੈ ਔਰ ਜਦੋਂ ਅਸੀਂ ਇਹ ਫਿਲਮ ਤੇ ਕੰਮ ਕਰ ਰਹੇ ਸੀ ਤਾਂ ਉਸ ਗਾਣੇ ਦੀ ਨਾ ਵਾਈਬ ਨਾਲ ਫਿਲਮ ਦੀ ਵਾਈਬ ਮੈਚ ਕਰਦੀ ਸੀ। ਹਾਲਾਂਕਿ ਇਹਨਾਂ ਦਾ ਉਹ ਰਿਲੇਸ਼ਨ ਨਹੀਂ ਹੈ, ਬਟ ਕਿਤੇ ਨਾ ਕਿਤੇ ਉਹ ਵਾਈਬ, ਗਾਣਾ ਵਾਈਬ ਦਿੰਦਾ ਸੀ। ਸੋ ਫਿਰ ਅਸੀਂ ਸੋਚਿਆ ਕਿ ਯਾਰ ਇਹ ਗਾਣਾ ਰੀਕ੍ਰੀਏਟ ਵੀ ਕਰਦੇ ਹਾਂ। ਸੋ ਫਿਰ ਉਹ ਰੀਕ੍ਰੀਏਟ ਕੀਤਾ।
ਬਾਲੀਵੁੱਡ ਦੇ ਵੀ ਸਿੰਗਰਸ ਤੁਸੀਂ ਲਿਆਂਦੇ ਪੰਜਾਬ ਦੇ ਵਿੱਚ, ਆਲਰੇਡੀ ਬਹੁਤ ਪੁਰਾਣੇ ਪੁਰਾਣੇ ਸਿੰਗਰਸ ਹੈਗੇ ਨੇ, ਤੁਸੀਂ ਕਿੱਦਾਂ ਮਨਾ ਕਿਵੇਂ ਲਿਆ ਕਿ ਇੱਥੇ ਆ ਕੇ ਗਾਣੇ ਗਾਓ ਜੀ?
ਨਹੀਂ, ਹੁਣ ਤਾਂ ਪੰਜਾਬੀ ਇੰਡਸਟਰੀ ਐਕਚੁਅਲੀ ਇੰਨੀ ਵਧੀਆ ਗਰੋ ਕਰ ਰਹੀ ਹੈ ਕਿ ਉੱਥੋਂ ਦੇ ਸਿੰਗਰ ਨੂੰ ਸਭ ਨੂੰ ਪਤਾ ਹੈ ਪੰਜਾਬੀ ਫਿਲਮਾਂ ਦਾ ਬਾਰੇ ਔਰ ਐਕਸਾਈਟਿਡ ਰਹਿੰਦੇ ਆ। ਸੋ ਕ੍ਰਿਸ਼ਨਾ ਬਰੂਆ ਜੀ, ਜਿਨ੍ਹਾਂ ਨੇ ਉਹ ਚੱਕਦੇ ਦਾ ਮੌਲਾ ਮੇਰੇ ਲੈ ਲੈ ਮੇਰੀ ਜਾਨ ਜਾਂ ਨਮਸਤੇ ਲੰਦਨ ਦਾ ਉਹ ਗਾਣਾ ਹੈ ਮੈਂ ਜਹਾਂ ਰਹੂੰ, ਉਹ ਬਹੁਤ ਵਧੀਆ ਸਿੰਗਰ ਹੈ। ਔਰ ਉਹ ਕਮਾਲ ਦੀ ਗੱਲ ਇਹ ਹੈ ਕਿ ਉਹ ਉੜੀਸਾ ਦੇ ਹੈ ਬਟ ਪੰਜਾਬ ਯੂਨੀਵਰਸਿਟੀ ਤੋਂ ਪਾਸ ਆਊਟ ਹੈ ਔਰ ਉਹਨਾਂ ਨੂੰ ਪੰਜਾਬੀ ਬਹੁਤ ਵਧੀਆ ਬੋਲਣੀ ਆਉਂਦੀ ਹੈ। ਸੋ ਉਹ ਬਹੁਤ ਟੈਲੈਂਟਡ ਹੈ ਤੇ ਉਦੋਂ ਤੋਂ ਹੀ ਮੇਰਾ ਮਨ ਸੀਗਾ ਕਿ ਕਦੇ ਮੈਂ ਉਹਨਾਂ ਨਾਲ ਕੰਮ ਕਰਾਂ। ਸੋ ਇਸ ਫਿਲਮ 'ਚ ਉਹਨਾਂ ਨੇ ਇੱਕ ਸੈਡ Song ਗਾਇਆ ਹੈ, ਤਾਂ ਉਹ ਛੇਤੀ ਤੁਹਾਡੇ ਸਾਹਮਣੇ ਆਊਗਾ।
ਮੈਨੂੰ ਲੱਗਾ ਕਿ ਜਿਹੜਾ ਇਹ ਗਾਣੇ, ਜਿਸ ਗਾਣੇ ਦੀ ਹੁਣ ਅਸੀਂ ਗੱਲ ਕਰ, ਮੈਂ ਪਹਿਲਾਂ ਗੱਲ ਕਰ ਰਹੀ ਸੀਗੀ, ਮੇਰੇ ਖਿਆਲ ਨਾਲ ਪੇਕੇ ਦੋਵੇਂ ਭੈਣਾਂ ਨੱਚੀਆਂ ਵਾਲਾ ਗਾਣਾ, ਮੈਨੂੰ ਲੱਗਦਾ ਉਹ ਟ੍ਰੈਂਡਿੰਗ 'ਚ ਜਾਊਗਾ।
ਜੀ।
ਤੁਹਾਨੂੰ ਆਪ ਨੂੰ ਵੀ ਸੁਣ ਕੇ ਲੱਗਿਆ ਹੋਣਾ ਇੱਕ ਵਾਰ ਤਾਂ।
ਸਾਨੂੰ ਵੀ ਲੱਗਦਾ ਹੈ।
ਨਹੀਂ, ਉਹ ਟ੍ਰੈਂਡਿੰਗ 'ਚ ਹੀ ਹੈ।
ਹਾਂ,
ਕਿਉਂਕਿ ਉਹ ਪੁਰਾਣਾ ਗਾਣਾ ਆਲਰੇਡੀ ਲੋਕਾਂ ਨੂੰ ਪਸੰਦ ਸੀਗਾ ਤੇ ਹੁਣ ਜਦੋਂ ਉਹਨੂੰ ਓਦਾਂ ਕਰਕੇ ਬਣਾਇਆ ਆਪਾਂ, ਤੇ ਮੈਨੂੰ ਲੱਗਦਾ ਕੋਈ ਬਹੁਤ ਵਧੀਆ Song ਲੱਗਿਆ।
ਜੀ ਜੀ ਜੀ।
ਜਦੋਂ ਵੀ ਗਾਣਾ ਵੱਜਦਾ ਹੈ, ਦਿਲ ਕਰਦਾ ਖੜੇ ਹੋ ਕੇ ਨੱਚੋ।
ਨੱਚ ਪਾਓ।
ਔਰ ਉਹ ਕਮਾਲ ਦੀ ਗੱਲ ਇਹ ਹੈ ਕਿ ਉਹ ਉੜੀਸਾ ਦੇ ਹੈ ਬਟ ਪੰਜਾਬ ਯੂਨੀਵਰਸਿਟੀ ਤੋਂ ਪਾਸ ਆਊਟ ਹੈ ਔਰ ਉਹਨਾਂ ਨੂੰ ਪੰਜਾਬੀ ਬਹੁਤ ਵਧੀਆ ਬੋਲਣੀ ਆਉਂਦੀ ਹੈ।
ਅੱਛਾ।
ਸੋ ਉਹ ਬਹੁਤ ਟੈਲੈਂਟਡ ਹੈ ਤੇ ਉਦੋਂ ਤੋਂ ਹੀ ਮੇਰਾ ਮਨ ਸੀਗਾ ਕਿ ਕਦੇ ਮੈਂ ਉਹਨਾਂ ਨਾਲ ਕੰਮ ਕਰਾਂ। ਸੋ ਇਸ ਫਿਲਮ 'ਚ ਉਹਨਾਂ ਨੇ ਇੱਕ ਸੈਡ Song ਗਾਇਆ ਹੈ, ਤਾਂ ਉਹ ਛੇਤੀ ਤੁਹਾਡੇ ਸਾਹਮਣੇ ਆਊਗਾ।
ਮੈਨੂੰ ਲੱਗਾ ਕਿ ਜਿਹੜਾ ਇਹ ਗਾਣੇ, ਜਿਸ ਗਾਣੇ ਦੀ ਹੁਣ ਅਸੀਂ ਗੱਲ ਕਰ, ਮੈਂ ਪਹਿਲਾਂ ਗੱਲ ਕਰ ਰਹੀ ਸੀਗੀ, ਮੇਰੇ ਖਿਆਲ ਨਾਲ ਪੇਕੇ ਦੋਵੇਂ ਭੈਣਾਂ ਨੱਚੀਆਂ ਵਾਲਾ ਗਾਣਾ, ਮੈਨੂੰ ਲੱਗਦਾ ਉਹ ਟ੍ਰੈਂਡਿੰਗ 'ਚ ਜਾਊਗਾ।
ਜੀ।
ਤੁਹਾਨੂੰ ਆਪ ਨੂੰ ਵੀ ਸੁਣ ਕੇ ਲੱਗਿਆ ਹੋਣਾ ਇੱਕ ਵਾਰ ਤਾਂ।
ਸਾਨੂੰ ਵੀ ਲੱਗਦਾ।
ਨਹੀਂ, ਉਹ ਟ੍ਰੈਂਡਿੰਗ 'ਚ ਹੀ ਹੈ।
ਕਿਉਂਕਿ ਉਹ ਪੁਰਾਣਾ ਗਾਣਾ ਆਲਰੇਡੀ ਲੋਕਾਂ ਨੂੰ ਪਸੰਦ ਸੀਗਾ ਤੇ ਹੁਣ ਜਦੋਂ ਉਹਨੂੰ ਓਦਾਂ ਕਰਕੇ ਬਣਾਇਆ ਆਪਾਂ, ਤੇ ਮੈਨੂੰ ਲੱਗਦਾ ਕੋਈ ਬਹੁਤ ਵਧੀਆ Song ਲੱਗਿਆ।
ਜਦੋਂ ਵੀ ਗਾਣਾ ਵੱਜਦਾ ਹੈ, ਦਿਲ ਕਰਦਾ ਮੈਂ ਖੜੇ ਹੋ ਕੇ ਨੱਚੋ।
ਨੱਚ ਪਾਓ।